ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਥਾਣਾ ਦਿੜਬਾ ਦੇ ਵਿਖੇ ਆਇਆਂਗੇ ਇਸ ਵਕਤ, ਦੇਖ ਸਕਦੇ ਹੋ ਤਸਵੀਰਾਂ।
ਗੇਟ ਖੋਲੋ, ਅੰਦਰ ਐਸਐਚਓ ਸਾਹਿਬ ਨਾਲ ਗੱਲ ਕਰਨੀ ਆ, ਹੋਰ ਉਹਨੇ ਬੁਲਾਇਆ ਸਾਨੂੰ। ਬੁਲਾਇਆ ਹੈ ਨਾ? ਹਾਂਜੀ, ਇੱਕ ਮਿੰਟ ਖੋਲ ਦਿੰਦਾ।
ਆ ਖੋਲ, ਸਾਰੇ ਖੋਲੇ, ਸਾਰੇ ਖੋਲ।
ਇਜਾਜ਼ਤ ਲੈਣੀ ਜ਼ਰੂਰੀ ਹੈ ਨਾ?
ਨਾ ਨਾ, ਠੀਕ ਹੈ, ਠੀਕ ਹੈ, ਬਿਲਕੁਲ।
ਅਸੀਂ ਕਿਹੜਾ ਗੱਲ ਕਰਨੀ
ਆ ਟੰਗ ਲਓ ਮਗਰੋਂ, ਲੜ ਟੰਗ ਲਓ। ਅੱਛਾ, ਤੇ ਇਸ ਤਰ੍ਹਾਂ ਦੇ ਨਾਲ ਤਸਵੀਰਾਂ ਨੇ ਜਿਹੜੀਆਂ ਪਹੁੰਚੀਆਂ ਨੇ ਸੰਗਤਾਂ ਇੱਕ ਧੀ ਦਾ ਘਰ ਵਸਾਉਣ ਲਈ। ਚਲੋ ਥਾਣੇ ਜਾ ਕੇ ਬਸ ਜੇ ਕੋਈ ਗੱਲ ਨਹੀਂ, ਬਾਬੇ ਦਾ ਕਹਿੰਦੇ ਸਾਨੂੰ ਤਾਂ ਕਿਤੇ ਬੁਲਾ ਲਓ, ਅਸੀਂ ਤਾਂ ਉੱਥੇ ਹੀ ਵਸਾ ਆਵਾਂਗੇ ਘਰ, ਚਾਹੇ ਥਾਣੇ ਵਗ ਜਾਓ, ਚਾਹੇ ਪੰਚਾਇਤ ਚੱਲੇ ਬੁਲਾ ਲਓ ਸਾਨੂੰ, ਅਸੀਂ ਜਾਣ ਨੂੰ ਹਾਜ਼ਰ ਹਾਂ।
ਕਹਿੰਦੇ ਉਹਦੇ ਪਿੰਡ 'ਚ ਫਿਰ ਮਾਹੌਲ ਖਰਾਬ ਹੁੰਦਾ ਕਹਿੰਦੇ, ਐਂ ਕਹਿੰਦੇ।
ਪਿੰਡ 'ਚ ਤਾਂ ਪਿੰਡ 'ਚ ਤਾਂ ਬੀਬੀਆਂ ਵੀ ਆਣ ਕੇ ਮਿਲ ਕੇ ਗਈਆਂ।
ਉਹ ਕਹਿੰਦੇ ਮਾਰੋ ਜੇ ਮਰਜ਼ੀ ਤੁਸੀਂ ਮਿਲੇ ਵੀ, ਮੁੰਡਾ ਲਿਆ ਸਕਦਾ, ਉਹਨੂੰ ਕੋਈ ਰੋਕ ਨਹੀਂ ਸਕਦਾ, ਹੱਕ ਆ ਉਹਦਾ।
ਵੀ ਅੱਜੇ ਲੈ ਜੇ ਚਾਹੇ।
ਹਾਂ, ਅੱਜ ਹੀ ਲੈ ਜੇ ਚਾਹੇ।
ਬੋਲੋ ਵੀ ਤਿਆਰ ਹੋ ਜੀ?
ਤੁਸੀਂ
ਕਿੱਥੇ ਆ ਮੁੰਡਾ, ਕਿੱਥੇ ਹੈ? ਆਇਓ ਭਾਈ, ਇੱਧਰ ਆ ਜਾਓ।
ਮੁੰਡਾ ਕਿੱਥੇ ਆ? ਕਰਦੇ ਨੇ, ਕਹਿੰਦੇ ਤੁਸੀਂ ਨਾ ਜਾਓ, ਠੀਕ ਨਹੀਂ ਗੱਲ?
ਦੇਖ ਸਕਦੇ ਹੋ ਵੀ ਬਾਰਾਂ ਸਾਲ ਤੋਂ ਲੜਕੀ ਬੈਠੀ ਸੀ। ਕਿਹੜਾ ਮੰਡੇਰਾ ਪਿੰਡ ਆ? ਕਿਹੜਾ ਮੰਡੇਰਾ ਬਰੇਟਿਆਂ ਕੋਲੋਂ ਆ? ਦੇਖੋ, ਬਾਰਾਂ ਸਾਲ ਤੋਂ ਘਰੇ ਬੈਠੀ ਸੀ, ਅੱਜ ਬਾਬੇ ਆਏ ਨਿਹੰਗ ਸਿੰਘ ਫੌਜਾਂ। ਚਲੋ ਇਹਨਾਂ ਦਾ ਪਤੀ ਮੌਕੇ ਤੋਂ ਪੰਚਾਇਤ ਚੋਂ ਭੱਜ ਗਿਆ ਆਪਣਾ ਸਮੂਰਾ ਪਿੰਡ ਤੋਂ, ਪਰ ਦਿੜਬੇ ਆ ਗਿਆ ਥਾਣੇ ਚ ਉਹ। ਉਦੋਂ ਬਾਅਦ ਬਾਬੇ ਵੀ ਦਿੜਬੇ ਆ ਗਏ। ਤੇ ਹੁਣ ਕਿਹਦੇ ਨਾਲ ਗੱਲ ਹੋਈ ਹੈ ਜੀ?
ਰੀਡਰ ਸਾਹਿਬ ਨਾਲ।
ਕੀ ਕਿਹਾ ਰੀਡਰ ਸਾਹਿਬ ਨੇ?
ਕਹਿੰਦਾ ਵੀ ਇਹਨਾਂ ਦਾ ਹੱਕ ਬਣਦਾ ਮੁੰਡੇ ਦਾ ਵੀ, ਇਹਦੀ ਮਾਂ ਦਾ ਰੱਖ ਸਕਦਾ ਇਹ ਆਪਦੇ ਆਪਦੇ ਹੱਕ ਦੇ, ਆਪਦੀ ਮਾਂ ਨੂੰ ਨਾਲ ਰਹਿ ਸਕਦੀ ਹੈ ਇਹ।
ਹੁਣ ਮਾਂ ਨੂੰ ਲੈ ਕੇ ਜਾਊ?
ਲਿਆ ਸਕਦਾ ਕਹਿੰਦੇ।
ਠੀਕ ਹੈ, ਚਾਹੇ
ਲਿਆ ਸਕਦਾ, ਹੱਕ ਬਣਦਾ ਉਹਦਾ।
ਫੜ ਮੁੰਡੇ ਬਾਹ ਮਾਰੀ ਦੇਗਾ, ਚੱਲ ਤੁਰ।
ਆ ਜਾ ਬੱਚੇ। ਲੈ ਕੇ ਜਾ ਰਹੇ ਆ ਫਿਰ ਆਪਣੀ ਮਾਂ ਨੂੰ? ਕਿੰਨੇ ਸਾਲ ਹੋ ਗਏ? ਬਾਰਾਂ ਸਾਲ ਹੋ ਗਏ। ਬਾਰਾਂ ਸਾਲਾਂ ਬਾਅਦ ਦੇਖ ਸਕਦੇ ਹੋ ਵੀ ਦੋਸਤੋ, ਇੱਕ ਧੀ ਦਾ ਘਰ ਵਸਾਇਆ। ਬਾਬੇ ਆਏ ਜੇ ਤਾਂ ਕੋਈ ਗੱਲ ਅੱਗੇ ਚੱਲੀ।
ਨਾ ਹੁਣ ਤੁਸੀਂ ਇੱਕ ਕੰਮ ਕਰੋ, ਉਹਨੂੰ ਸਰਪੰਚ ਨੂੰ ਬੁਲਾਓ, ਕਿੱਥੇ ਹੈ? ਬੁਲਾਓ ਫਿਰ, ਤੁਸੀਂ ਪੰਚਾਇਤ ਛੱਡ ਕੇ ਆਓ, ਅਸੀਂ ਨਹੀਂ ਜਾਂਦੇ।
ਤਸਵੀਰਾਂ ਦੇਖ ਸਕਦੇ ਹੋ ਵੀ
ਨਾਲ ਤੇ ਆਪ ਹੀ ਚੱਲ ਜਾਓ ਹੈ।
ਬਾਬਾ ਜੀ, ਉਹਨਾਂ ਸਾਨੂੰ ਨਾਲ
ਓਏ ਪਤਾ।
ਦੇਖ ਸਕਦੇ ਹੋ ਦੋਸਤੋ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਲਈ ਜੋ ਬਾਰਾਂ ਸਾਲਾਂ ਬਾਅਦ ਇੱਕ ਧੀ ਨੂੰ ਵਸਾਉਣ ਜਾ ਰਹੇ ਨੇ। ਆ ਆ ਬੇਟਾ ਹੈ, ਆ ਬੇਟਾ ਹੈ, ਕੀ ਨਾਮ ਹੈ ਪੁੱਤ? ਹਰਜੋਤ ਸਿੰਘ। ਤੇ ਆਪਦੀ ਮਾਂ ਨੂੰ ਲੈ ਕੇ ਬਾਰਾਂ ਸਾਲਾਂ ਬਾਅਦ ਯਾਨੀ ਕਿ ਆਪਦੇ ਘਰੇ ਜਾ ਰਿਹਾ ਹੈਗਾ, ਤੇ ਨਾਲ ਜਥ ਜੋ ਨਿਹੰਗ ਸਿੰਘ ਫੌਜਾਂ ਨੇ ਉਹ ਚੜ੍ਹਦੀ ਕਲਾ ਦੀ ਅਰਦਾਸ ਕਰਨਗੀਆਂ, ਜਿਨ੍ਹਾਂ ਨੇ ਅੱਜ ਇੱਕ ਧੀ ਦਾ ਘਰ ਵਸਾਇਆ। ਜਿਵੇਂ ਆਪਾਂ ਕਹਿੰਦੇ ਨੇ ਵੀ ਬਾਰਾਂ ਸਾਲਾਂ ਬਾਅਦ ਰੂੜੀ ਦੀ ਸਿਆਣਤ ਆ ਗਈ, ਉਹ ਕੰਮ ਹੈ ਜਿਹੜਾ ਉਹ ਉਹ ਕਹਾਵਤਾਂ ਨੇ ਜਿਹੜੀਆਂ ਉਹ ਸੱਚੀਆਂ ਸਾਬਤ ਹੋ ਗਈਆਂ ਅੱਜ ਸਮੂਰਾ ਪਿੰਡ ਦੇ ਵਿੱਚ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਦਿੜਬੇ ਖੜਿਆਂਗੇ, ਦਿੜਬੇ ਥਾਣੇ ਦੇ ਵਿਧਾਨ ਸਭਾ ਹਲਕਾ। ਦੇਖ ਸਕਦੇ ਹੋ ਨਿਹੰਗ ਸਿੰਘ ਫੌਜਾਂ ਪਿੰਡ ਦੀ ਪੰਚਾਇਤ, ਪਿੰਡ ਦੀ ਪੰਚਾਇਤ ਸਰਪੰਚ ਸਾਹਿਬ ਖੜੇ ਨੇ। ਤੇ ਅੱਜ ਇੱਕ ਧੀ ਦਾ ਘਰ ਹੈ ਜਿਹੜਾ ਚਲੋ ਥਾਣੇ ਰਾਹੀਂ ਹੋਇਆ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਇਸ ਤਾਂ ਘਰੇ ਵਸਾਉਣੇ ਨੇ। ਤੇ ਪੂਰੀ ਪੰਚਾਇਤ ਦੇ ਨਾਲ ਅੱਜ ਬਾਰਾਂ ਸਾਲ ਬਾਅਦ ਇੱਕ ਧੀ, ਬਾਰਾਂ ਸਾਲ ਬਾਅਦ ਜੋ ਕਿ ਸਮੂਰਾ ਪਿੰਡ ਦੇ ਵਿੱਚ ਵਿਆਹੀ ਸੀ, ਬਾਰਾਂ ਸਾਲ ਬਾਅਦ ਘਰ ਵਸਾਇਆਗਾ ਨਾਲ ਪੰਚਾਇਤ ਦੇ ਸਹਿਯੋਗ ਨਾਲ। ਸਰਪੰਚ ਸਾਹਿਬ, ਪੂਰਾ ਟੀਮ ਹੈ ਜਿਹੜੀ, ਬਾਬਾ ਜੀ ਖੜੇ ਨੇ। ਆ ਲੜਕਾ ਹੈ, ਤਸਵੀਰਾਂ ਦੇਖ ਸਕਦੇ ਹੋ। ਤੇ ਇੰਨਾ ਬਾਰਾਂ ਸਾਲ ਬਾਅਦ, ਕਿਉਂ ਜੀ, ਬਾਰਾਂ ਸਾਲ ਬਾਅਦ ਆ ਰਹੇ ਹੋ? ਕੀ ਨਾਮ ਹੈ ਆਪਣਾ?
ਮੇਰਾ ਮਨਜੀਤ ਕੌਰ ਹੈ ਜੀ।
ਕਿੱਥੇ ਵਿਆਹੇ ਹੋ ਤੁਸੀਂ?
ਸਮੂਰੀ ਵੇਖੀ ਹੋਈ ਹੈ।
ਪੇਕੇ?
ਪੇਕੇ ਮੰਡੇਰ ਹੈ ਜੀ।
ਮੰਡੇਰਾਂ ਤੋਂ ਸਮੂਰਾ, ਮੰਡੇਰਾਂ ਢੱਡਰੀਆਂ ਲਵੇ?
ਨਾ ਜੀ, ਕੁਲਰੀਆਂ ਕੋਲ।
ਕੂਲਰੀਆਂ ਲਵੇ। ਉਹ ਮੰਡੇਰਾਂ ਤੋਂ ਦੇਖ ਸਕਦੇ ਹੋ ਜੀ, ਨਾਲ ਇਹਨਾਂ ਦਾ ਬੇਟਾ ਹੈ, ਉੱਨੀ ਸਾਲ ਦੀ ਉਮਰ ਹੋ ਗਈ। ਬਾਰਾਂ ਸਾਲ ਬਾਅਦ ਜਿਹੜੇ ਹੈਗੇ ਨੇ ਇਹ ਇੱਕ ਪਰਿਵਾਰ। ਕਿਉਂ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਉਹੀ ਗੱਲ ਹੋਈ ਆ, ਅਸੀਂ ਇਹਨੂੰ ਕੱਲ ਵੀ ਜ਼ੋਰ ਲਾਇਆ ਸੀ, ਉਹੀ ਗੱਲ ਉਸੇ ਤੇ ਆ ਕੇ ਅਸੀਂ ਧੰਨਵਾਦ ਕਰਦੇ ਹਾਂ ਸਭ ਤੋਂ ਪਹਿਲਾਂ ਤਾਂ ਸਰਪੰਚ ਦਾ, ਉਦੋਂ ਬਾਅਦ ਐਸਐਚਓ ਸਾਹਿਬ ਦਾ।
ਬਾਬਾ।
ਉਦੋਂ ਬਾਅਦ ਐਸਐਚਓ ਸਾਹਿਬ ਦਾ, ਜਿਹਨੇ ਆਪਦੀ ਸੂਝ-ਬੂਝ ਨਾਲ ਮਤਲਬ ਸਾਨੂੰ ਵੀ ਮਤਲਬ ਸ਼ਾਬਾਸ਼ੇ ਮਿਲੀ। ਤੇ ਜਿਆਦੇ ਅਸੀਂ ਧੰਨਵਾਦ ਬਾਬਾ ਸ਼ੇਰ ਸਿੰਘ ਦਾ, ਬੀਬੀ ਮਨਪ੍ਰੀਤ ਕੌਰ ਦਾ ਤੇ ਬਾਬਾ ਚੜ੍ਹ ਸਿੰਘ, ਬਾਬਾ ਰਾਜਾ ਰਾਜ ਸਿੰਘ, ਜਿਹਨੇ ਸਾਨੂੰ ਆਰਡਰ ਦਿੱਤੇ ਹੋਏ ਨੇ ਵੀ ਘਰ ਘਰ ਜਾ ਕੇ ਭਈ ਦੁੱਖ ਸੁਣੋ ਲੋਕਾਂ ਦੇ, ਲੋਕਾਂ ਦੇ ਦੁੱਖ ਸੁਣੋ। ਜਿਹੜਾ ਕੋਈ ਦੁੱਖੀ ਹੈ ਉਹਦੇ ਦੁੱਖ ਨਿਵਾਰੋ ਜਾ ਕੇ ਆਪਣਾ, ਸਾਡੇ ਚੋਲੇ ਪਾਇਆਂ ਦਾ ਫੇਰ ਹੀ ਫਾਇਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਸਰਪੰਚ ਸਾਹਿਬ ਜੀ, ਕਿਵੇਂ ਅੱਜ ਇੱਕ
ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਜਿਨ੍ਹਾਂ ਨੇ ਇੱਕ ਟੁੱਟਿਆ ਪਰਿਵਾਰ ਜੋੜਤਾ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਠੀਕ। ਹਾਂ ਭਾਈ ਜੀ, ਖੁਸ਼ ਹੋ ਅੱਜ?
ਹਾਂਜੀ, ਬਹੁਤ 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 ਧੰਨਵਾਦ ਜੀ ਬਾਬਾ ਜੀ ਦਾ, ਬੀਬੀ ਮਨਪ੍ਰੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਮੇਰੇ ਪੁੱਤ ਨਾਲ ਜੋੜਿਆ ਜੀ। ਬਹੁਤ ਬਹੁਤ ਪੰ- ਸਾਰੀ ਪੰਚਾਇਤ ਦਾ ਜੀ।
ਠੀਕ ਹੈ ਜੀ। ਹਾਂ ਪੁੱਤਰ, ਕਿਵੇਂ ਅੱਜ ਫਿਰ ਬਾਰਾਂ ਸਾਲ ਬਾਅਦ ਕਹਿ ਸਕਦੇ ਹੋ ਕਿ ਤੇਰੀ ਮੰਮੀ ਨੂੰ ਲੈ ਕੇ ਤੁਸੀਂ ਜਾ ਰਹੇ ਹੋ ਆਪਦੇ? ਹਾਂਜੀ। ਕਿਵੇਂ, ਖੁਸ਼ ਹੋ ਅੱਜ? ਹਾਂਜੀ। ਦੇਖ ਸਕਦੇ ਹੋ ਵੀ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਹੈ ਸਤਿਗੁਰੂ ਦੀ ਕਿਰਪਾ ਨਾਲ ਕਾਰਜ ਕਰ ਰਹੇ ਹਾਂ।
ਹਾਂ, ਬਸਾਤੀ ਜਿੱਤੀ ਅੱਜ?
ਹਾਂਜੀ, ਬਸਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਫੈਸਲਾ ਹੋਇਆ ਵਾ। ਨਿੰਬਰ ਸਰਪੰਚ ਨੇ ਵੀ ਸਾਡਾ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ ਵਾ, ਦੋਨਾਂ ਸਰਪੰਚਾਂ ਨੇ ਵੀ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਪਹਿਲਾਂ ਉਹ ਪਹਿਲ ਸਰਪੰਚਾਂ ਤੇ ਹੀ ਬਣਦੀ ਆ। ਅਸੀਂ ਜਦੋਂ ਵੀ ਫੈਸਲਾ ਕਰਾਉਣ ਜਾਈਦਾ, ਪਹਿਲਾਂ ਮੁਖੀ ਜਿਹੜਾ ਸਰਪੰਚ ਹੁੰਦਾ ਉਹਨਾਂ ਨੂੰ ਫੋਨ ਕਰੀਦਾ, ਉਹਨਾਂ ਦੇ ਘਰੇ ਜਾਈਦਾ, ਉਹਨਾਂ ਨੂੰ ਉੱਥੇ ਸੱਦੀਦਾ ਵੀ ਹਾਂ ਵੀ ਕੀ ਗੱਲ, ਕਿਉਂਕਿ ਜਿਹੜਾ ਸਰਪੰਚ ਹੁੰਦਾ ਇੱਕ ਪਿੰਡ ਦੀ ਮਾਂ ਹੁੰਦਾ ਹੈ ਨਾ। ਤੇ ਉਹਦੇ ਅਕੋਰਡਿੰਗ ਅੱਜ ਇਹਨਾਂ ਨੇ ਵੀ ਪੂਰਾ ਪੂਰਾ ਸਾਥ ਦਿੱਤਾ ਸਾਡਾ। ਕੱਲ ਦੇ ਆਏ ਸੀ ਐਸਐਚਓ ਨੇ ਵੀ। ਚਲੋ ਇਸ ਥਾਣੇ ਦੇ ਵਿੱਚ ਵਧੀਆ ਫੈਸਲਾ ਹੋ ਗਿਆ, ਅੱਜ ਇਹਨਾਂ ਦਾ ਘਰ ਵਸ ਗਿਆ। ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਕਰੇ।
ਠੀਕ ਹੈ, ਜਾ ਰਹੇ ਹੋ ਜੀ ਘਰੇ? ਠੀਕ ਹੈ।
ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇ ਵਾਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਦੱਬ ਕੇ ਜਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।